ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਤੁਹਾਡੇ ਰੂਬਰੂ ਹਾਂ। ਕਿਸੇ ਵੀ ਧਰਮ ਦਾ ਕੋਈ ਵੀ ਪ੍ਰੋਗਰਾਮ ਹੋਵੇ, ਚਾਹੇ ਸਿੱਖ ਧਰਮ ਦਾ ਪ੍ਰੋਗਰਾਮ ਹੋਵੇ, ਚਾਹੇ ਹਿੰਦੂ ਧਰਮ ਦਾ ਪ੍ਰੋਗਰਾਮ ਹੋਵੇ, ਚਾਹੇ ਕ੍ਰਿਸਚਨ ਧਰਮ ਦਾ ਪ੍ਰੋਗਰਾਮ ਹੋਵੇ, ਕੋਈ ਵੀ ਅਫਸਰ ਕੋਤਾਹੀ ਵਰਤਦਾ ਹੈ ਤੇ ਉਹ ਹਰ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅੱਜ ਮੈਂ ਦੇਖਿਆ ਨਗਰ ਕੀਰਤਨ ਨਿਕਲ ਰਿਹਾ ਸੀ, ਰਾਹ ਦੇ ਵਿੱਚ ਕੂੜਿਆਂ ਦੇ ਢੇਰ ਲੱਗੇ ਪਏ ਸੀ। ਜਦੋਂ ਇੱਕ ਵੀਡੀਓ, ਇੱਕ ਅਕਾਲੀ ਆਗੂ ਗਾਂਹ ਵਧੂ ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ, ਉਹ ਬੜਾ ਬੋਲ ਰਿਹਾ ਸੀ ਵੀ ਐਮਐਲਏ ਦਾ ਰੋਲ ਹੈ, ਐਮਐਲਏ ਦਾ। ਮੈਂ ਦੱਸਣਾ ਚਾਹੁੰਦਾ, ਕਿਉਂਕਿ ਇਹ ਲੋਕ ਜਿਹੜੇ ਨੇ ਨਾ, ਇਹ ਘਟੀਆ ਮਾਨਸਿਕਤਾ ਵਾਲੇ ਹੁੰਦੇ ਨੇ। ਇਹਨਾਂ ਨੂੰ ਹਰ ਕੰਮ ਦੇ ਵਿੱਚ ਸਿਆਸਤ ਚਾਹੀਦੀ ਹੁੰਦੀ ਹੈ। ਇਹ ਨਗਰ ਨਿਗਮ ਦਾ ਕੰਮ ਹੈ ਤੇ ਸਾਰੇ ਬਟਾਲੇ ਦੇ ਲੋਕ ਬੇਭਾ ਜਾਣਦੇ ਨੇ ਵੀ ਇਸ ਟਾਈਮ ਨਗਰ ਨਿਗਮ ਕਿਹਨਾਂ ਦੇ ਹੱਥ 'ਚ ਹੈ ਤੇ ਕਿਹਨਾਂ ਦਾ ਫਰਜ਼ ਬਣਦਾ ਹੈ। ਮੇਰੇ ਕੋਲ ਤੇ ਅੱਠ ਘੰਟੇ ਹੋ ਗਏ ਹੋਣਗੇ ਤੁਹਾਡੀ ਵੀਡੀਓ ਆਈ ਨੂੰ, ਪਰ ਇਹ ਅੱਠ ਘੰਟਿਆਂ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਚਾਰ ਘੰਟਿਆਂ ਬਾਅਦ ਹੀ ਮੈਂ ਅਫਸਰ ਜਿਨ੍ਹਾਂ ਨੇ ਕੁਤਾਹੀ ਕੀਤੀ ਸਸਪੈਂਡ ਕਰਕੇ ਰੱਖ ਦਿੱਤੇ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਨਗਰ ਨਿਗਮ ਦੇ ਗਾਂਹ ਵਧੂ ਜਿਹੜੇ ਬੈਠੇ ਨੇ ਉੱਥੇ, ਜਿਹੜੇ ਆਪਣੇ ਆਪ ਨੂੰ ਬੜੇ ਜ਼ਿੰਮੇਵਾਰ ਸਮਝਦੇ ਨੇ ਔਰ ਹਰ ਹਮੇਸ਼ਾ ਗੱਲ ਕਰਦੇ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ, ਆਪਾਂ ਆਪਣੀਆਂ ਜ਼ਿੰਮੇਵਾਰੀਆਂ ਤੇ ਵੀ ਕੰਮ ਕਰ ਲਈਏ। ਔਰ ਜੇ ਆਪਾਂ ਜ਼ਿੰਮੇਵਾਰੀਆਂ ਤੇ ਕੰਮ ਨਾ ਨਾ ਕਰਾਂਗੇ ਤੇ ਲੋਕਾਂ ਨੂੰ ਭਲੀ ਭਾਂਤ ਪਤਾ ਹੈ ਵੀ ਕੌਣ ਸਿਆਸਤ ਕਰ ਰਿਹਾ ਤੇ ਕੌਣ ਕੰਮ ਕਰ ਰਿਹਾ। ਸੋ ਹੁਣ ਫੈਸਲਾ ਫਿਰ ਮੇਰੇ ਲੋਕਾਂ ਦੇ ਹੱਥ 'ਚ ਹੈ। ਔਰ ਮੈਂ ਇੱਕ ਗੱਲ ਹੋਰ ਨਾਲ ਕਹਿ ਦਿਆਂ, ਮੇਰੇ ਲੋਕਾਂ ਨੂੰ ਛੋਟੇ-ਛੋਟੇ ਕੰਮਾਂ ਲਈ ਮੈਨੂੰ ਪਤਾ ਲੱਗਾ ਵੀ ਕਈ ਅਫਸਰ ਬਾਰ-ਬਾਰ ਜਾਣਬੁੱਝ ਕੇ ਗੇੜੇ ਮਰਵਾਉਂਦੇ ਨੇ, ਚੱਕਰ ਮਰਵਾਉਂਦੇ ਨੇ, ਉਹਨਾਂ ਨੂੰ ਖੱਜਲ ਖਵਾਰ ਕਰਦੇ ਨੇ। ਮੈਂ ਫਿਰ ਲੋਕਾਂ ਨੂੰ ਦੱਸਣਾ ਚਾਹੁੰਦਾ, ਆਪਣੇ ਬਟਾਲੇ ਦੇ ਲੋਕਾਂ ਨੇ ਮੈਨੂੰ ਚੁਣਿਆ, ਮੈਂ ਦੱਸਣਾ ਚਾਹੁੰਦਾ, ਮੈਂ ਰੋਜ਼ ਸਵੇਰੇ ਲੋਕਾਂ ਦੇ ਦਰਬਾਰ 'ਚ ਬੈਠਾ ਹੁੰਨਾ। ਮੈਨੂੰ ਰੋਜ਼ ਕੋਈ ਵੀ ਕੰਮ ਹੁੰਦਾ ਲੋਕ ਆ ਕੇ ਮਿਲਦੇ ਨੇ। ਜਿਨ੍ਹਾਂ ਨੂੰ ਵੀ ਕੋਈ ਤੁਹਾਨੂੰ ਲੱਗਦਾ ਹੈ ਵੀ ਬਾਰ-ਬਾਰ ਚੱਕਰ ਮਰਵਾਉਂਦੇ ਨੇ ਅਫਸਰ, ਤੇ ਮੇਰੇ ਕੋਲ ਬੇਝਿਜਕ ਆਓ। ਕਿਸੇ ਵੀ ਇਹ ਨਹੀਂ ਵੀ ਕੋਈ ਸਿਫਾਰਸ਼ ਲੱਭਣੀ ਹੈ, ਸਿੱਧੇ ਆਓ। ਕੋਈ ਵੀ ਆ ਕੇ ਮੈਨੂੰ ਆਪਣੀ ਜਿਹੜੀ ਇਹ ਕੰਮ ਮਜਬੂਰੀ ਦੱਸ ਸਕਦਾ ਔਰ ਮੈਂ ਉਹਦੇ ਨਾਲ ਖਲੋਤਾ। ਜਿਹੜਾ ਵੀ ਮੇਰੇ ਲੋਕਾਂ ਨੂੰ ਖਰਾਬ ਕਰੂਗਾ, ਮੈਂ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਖਲੋਤਾ ਫਿਰ, ਠੀਕ ਹੈ। ਜਿਹੜਾ ਗਲਤੀ ਕਰੂਗਾ ਉਹਦਾ ਖਮਿਆਜਾ ਉਹਨੂੰ ਭੁਗਤਣਾ ਪਊਗਾ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਤੁਹਾਡੇ ਰੂਬਰੂ ਹਾਂ। ਕਿਸੇ ਵੀ ਧਰਮ ਦਾ ਕੋਈ ਵੀ ਪ੍ਰੋਗਰਾਮ ਹੋਵੇ, ਚਾਹੇ ਸਿੱਖ ਧਰਮ ਦਾ ਪ੍ਰੋਗਰਾਮ ਹੋਵੇ, ਚਾਹੇ ਹਿੰਦੂ ਧਰਮ ਦਾ ਪ੍ਰੋਗਰਾਮ ਹੋਵੇ, ਚਾਹੇ ਕ੍ਰਿਸਚਨ ਧਰਮ ਦਾ ਪ੍ਰੋਗਰਾਮ ਹੋਵੇ, ਕੋਈ ਵੀ ਅਫਸਰ ਕੋਤਾਹੀ ਵਰਤਦਾ ਹੈ ਤੇ ਉਹ ਹਰ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅੱਜ ਮੈਂ ਦੇਖਿਆ ਨਗਰ ਕੀਰਤਨ ਨਿਕਲ ਰਿਹਾ ਸੀ, ਰਾਹ ਦੇ ਵਿੱਚ ਕੂੜਿਆਂ ਦੇ ਢੇਰ ਲੱਗੇ ਪਏ ਸੀ। ਜਦੋਂ ਇੱਕ ਵੀਡੀਓ, ਇੱਕ ਅਕਾਲੀ ਆਗੂ ਗਾਂਹ ਵਧੂ ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ, ਉਹ ਬੜਾ ਬੋਲ ਰਿਹਾ ਸੀ ਵੀ ਐਮਐਲਏ ਦਾ ਰੋਲ ਹੈ, ਐਮਐਲਏ ਦਾ। ਮੈਂ ਦੱਸਣਾ ਚਾਹੁੰਦਾ, ਕਿਉਂਕਿ ਇਹ ਲੋਕ ਜਿਹੜੇ ਨੇ ਨਾ, ਇਹ ਘਟੀਆ ਮਾਨਸਿਕਤਾ ਵਾਲੇ ਹੁੰਦੇ ਨੇ। ਇਹਨਾਂ ਨੂੰ ਹਰ ਕੰਮ ਦੇ ਵਿੱਚ ਸਿਆਸਤ ਚਾਹੀਦੀ ਹੁੰਦੀ ਹੈ। ਇਹ ਨਗਰ ਨਿਗਮ ਦਾ ਕੰਮ ਹੈ ਤੇ ਸਾਰੇ ਬਟਾਲੇ ਦੇ ਲੋਕ ਬੇਭਾ ਜਾਣਦੇ ਨੇ ਵੀ ਇਸ ਟਾਈਮ ਨਗਰ ਨਿਗਮ ਕਿਹਨਾਂ ਦੇ ਹੱਥ 'ਚ ਹੈ ਤੇ ਕਿਹਨਾਂ ਦਾ ਫਰਜ਼ ਬਣਦਾ ਹੈ। ਮੇਰੇ ਕੋਲ ਤੇ ਅੱਠ ਘੰਟੇ ਹੋ ਗਏ ਹੋਣਗੇ ਤੁਹਾਡੀ ਵੀਡੀਓ ਆਈ ਨੂੰ, ਪਰ ਇਹ ਅੱਠ ਘੰਟਿਆਂ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਚਾਰ ਘੰਟਿਆਂ ਬਾਅਦ ਹੀ ਮੈਂ ਅਫਸਰ ਜਿਨ੍ਹਾਂ ਨੇ ਕੁਤਾਹੀ ਕੀਤੀ ਸਸਪੈਂਡ ਕਰਕੇ ਰੱਖ ਦਿੱਤੇ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਨਗਰ ਨਿਗਮ ਦੇ ਗਾਂਹ ਵਧੂ ਜਿਹੜੇ ਬੈਠੇ ਨੇ ਉੱਥੇ, ਜਿਹੜੇ ਆਪਣੇ ਆਪ ਨੂੰ ਬੜੇ ਜ਼ਿੰਮੇਵਾਰ ਸਮਝਦੇ ਨੇ ਔਰ ਹਰ ਹਮੇਸ਼ਾ ਗੱਲ ਕਰਦੇ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ, ਆਪਾਂ ਆਪਣੀਆਂ ਜ਼ਿੰਮੇਵਾਰੀਆਂ ਤੇ ਵੀ ਕੰਮ ਕਰ ਲਈਏ। ਔਰ ਜੇ ਆਪਾਂ ਜ਼ਿੰਮੇਵਾਰੀਆਂ ਤੇ ਕੰਮ ਨਾ ਨਾ ਕਰਾਂਗੇ ਤੇ ਲੋਕਾਂ ਨੂੰ ਭਲੀ ਭਾਂਤ ਪਤਾ ਹੈ ਵੀ ਕੌਣ ਸਿਆਸਤ ਕਰ ਰਿਹਾ ਤੇ ਕੌਣ ਕੰਮ ਕਰ ਰਿਹਾ। ਸੋ ਹੁਣ ਫੈਸਲਾ ਫਿਰ ਮੇਰੇ ਲੋਕਾਂ ਦੇ ਹੱਥ 'ਚ ਹੈ। ਔਰ ਮੈਂ ਇੱਕ ਗੱਲ ਹੋਰ ਨਾਲ ਕਹਿ ਦਿਆਂ, ਮੇਰੇ ਲੋਕਾਂ ਨੂੰ ਛੋਟੇ-ਛੋਟੇ ਕੰਮਾਂ ਲਈ ਮੈਨੂੰ ਪਤਾ ਲੱਗਾ ਵੀ ਕਈ ਅਫਸਰ ਬਾਰ-ਬਾਰ ਜਾਣਬੁੱਝ ਕੇ ਗੇੜੇ ਮਰਵਾਉਂਦੇ ਨੇ, ਚੱਕਰ ਮਰਵਾਉਂਦੇ ਨੇ, ਉਹਨਾਂ ਨੂੰ ਖੱਜਲ ਖਵਾਰ ਕਰਦੇ ਨੇ। ਮੈਂ ਫਿਰ ਲੋਕਾਂ ਨੂੰ ਦੱਸਣਾ ਚਾਹੁੰਦਾ, ਆਪਣੇ ਬਟਾਲੇ ਦੇ ਲੋਕਾਂ ਨੇ ਮੈਨੂੰ ਚੁਣਿਆ, ਮੈਂ ਦੱਸਣਾ ਚਾਹੁੰਦਾ, ਮੈਂ ਰੋਜ਼ ਸਵੇਰੇ ਲੋਕਾਂ ਦੇ ਦਰਬਾਰ 'ਚ ਬੈਠਾ ਹੁੰਨਾ, ਮੈਨੂੰ ਰੋਜ਼ ਕੋਈ ਵੀ ਕੰਮ ਹੁੰਦਾ ਲੋਕ ਆ ਕੇ ਮਿਲਦੇ ਨੇ। ਜਿਨ੍ਹਾਂ ਨੂੰ ਵੀ ਕੋਈ ਤੁਹਾਨੂੰ ਲੱਗਦਾ ਹੈ ਵੀ ਬਾਰ-ਬਾਰ ਚੱਕਰ ਮਰਵਾਉਂਦੇ ਨੇ ਅਫਸਰ, ਤੇ ਮੇਰੇ ਕੋਲ ਬੇਝਿਜਕ ਆਓ। ਕਿਸੇ ਵੀ ਇਹ ਨਹੀਂ ਵੀ ਕੋਈ ਸਿਫਾਰਸ਼ ਲੱਭਣੀ ਆ, ਸਿੱਧੇ ਆਓ, ਕੋਈ ਵੀ ਆ ਕੇ ਮੈਨੂੰ ਆਪਣੀ ਜਿਹੜੀ ਇਹ ਕੰਮ ਮਜਬੂਰੀ ਦੱਸ ਸਕਦਾ ਔਰ ਮੈਂ ਉਹਦੇ ਨਾਲ ਖਲੋਤਾ। ਜਿਹੜਾ ਵੀ ਮੇਰੇ ਲੋਕਾਂ ਨੂੰ ਖਰਾਬ ਕਰੂਗਾ, ਮੈਂ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਖਲੋਤਾ ਫਿਰ, ਠੀਕ ਹੈ। ਜਿਹੜਾ ਗਲਤੀ ਕਰੂਗਾ ਉਹਦਾ ਖਮਿਆਜਾ ਉਹਨੂੰ ਭੁਗਤਣਾ ਪਊਗਾ। ਧੰਨਵਾਦ।